ਸਰਕਾਰ ਵੱਲੋਂ ਨਸ਼ਿਆਂ ਨੂੰ ਰੋਕਣ ਦੇ ਲਈ ਯੁੱਧ ਨਸ਼ਿਆਂ ਵਿਰੁੱਧ ਜਾਗਰੂਕਤਾ ਮੁਹਿੰਮ ਚਲਾਈ ਹੋਈ ਹੈ। ਇਸ ਲਈ ਅੱਜ ਮਾਲੇਰਕੋਟਲਾ ਦੇ SSP ਗਗਨ ਅਜੀਤ ਸਿੰਘ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸਰਚ ਅਭਿਆਨ ਕੀਤਾ। ਸ਼ਹਿਰ ਦੇ ਮਸ਼ਹੂਰ ਮੁਹੱਲਾ ਭੁੰਮਸੀ ਵਿੱਚ ਵੱਖ-ਵੱਖ ਘਰਾਂ ਵਿੱਚ ਪਹੁੰਚੇ ਅਤੇ ਨਸ਼ੇ ਵੇਚਣ ਅਤੇ ਖਰੀਦਣ ਵਾਲਿਆਂ ਬਾਰੇ ਜਾਣਕਾਰੀ ਹਾਸਲ ਕੀਤੀ। ਮੁਹੱਲਾ ਵਾਸੀਆਂ ਨੇ ਕਿਹਾ ਕਿ ਜਦੋਂ ਦੀ ਸਰਕਾਰ ਨੇ ਇਹ ਮੁਹਿੰਮ ਚਲਾਈ ਹੈ, ਉਸ ਦਿਨ ਤੋਂ ਇਸ ਮੁਹੱਲੇ ਦੇ ਵਿੱਚ ਨਸ਼ਾ ਨਹੀਂ ਵਿਕ ਰਿਹਾ। ਜਦੋਂ ਕਾਮਰੇਡ ਅਬਦੁਲ ਸਤਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਪੁਲਿਸ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੀ, ਜੋ ਨਸ਼ਾ ਕਰਦੇ ਨੇ ਉਹਨਾਂ ਤੇ ਪਰਚੇ ਦੇ ਰਹੀ ਹੈ। ਉਹਨਾਂ ਕਿਹਾ ਕਿ ਇਸ ਮੁਹੱਲੇ ਤੋਂ ਇਲਾਵਾ ਹੋਰ ਕਿਸੇ ਵੀ ਏਰੀਏ ਵਿੱਚ ਕਦੇ ਰੇਡ ਨਹੀਂ ਕੀਤੀ, ਜਦਕਿ ਪੁਲਿਸ ਨੂੰ ਸਭ ਕੁਝ ਪਤਾ ਹੈ।
ਹਾਂਜੀ, ਕੀ ਨਾਂ ਹੈ ਤੁਹਾਡਾ ਜੀ?
ਕਾਮਰੇਡ ਅਬਦੁਲ ਸਤਾਰ, ਜ਼ਿਲ੍ਹਾ ਸਕੱਤਰ ਸੀਪੀਆਈ ਮਲੇਰਕੋਟਲਾ।
ਅੱਛਾ, ਕੀ ਕਹੋਗੇ ਅੱਜ ਜਿਹੜੀ ਭੁੰਮਸੀ ਵਿੱਚ ਰੇਡ ਹੋਈ ਹੈ ਪੁਲਿਸ ਵੱਲੋਂ?
ਦੇਖੋ, ਭੁੰਮਸੀ ਦੇ ਵਿੱਚ ਪੁਲਿਸ ਨੇ ਪਹਿਲਾਂ ਵੀ ਬਹੁਤ ਵਾਰੀ ਰੇਡਾਂ ਮਾਰੀਆਂ ਨੇ ਪੂਰੇ। ਜਿਹੜੇ ਮੁੰਡੇ ਇਸ ਚਿੱਟੇ ਦੀ ਲਤ ਲੱਗ ਗਏ ਨੇ, ਨਵੇਂ ਮੁੰਡੇ, ਉਹਨਾਂ ਨੂੰ ਤਾਂ ਪੁਲਿਸ ਚੱਕ ਕੇ ਲਿਜਾ ਕੇ ਇਦਾਂ ਜਿਹੜੇ ਪਰਚੇ ਆ ਕਰੀ ਜਾਂਦੀ ਆ, ਪਰ ਜਿਹੜੀਆਂ ਵੱਡੀਆਂ ਮੱਛੀਆਂ ਨੇ, ਜਿਨ੍ਹਾਂ ਨੇ ਕਰੋੜਾਂ ਰੁਪਏ ਦੀਆਂ ਪ੍ਰਾਪਰਟੀਆਂ ਬਣਾਈਆਂ ਹੋਈਆਂ ਨੇ, ਉਹ ਅੱਜ ਤੱਕ ਸਾਡੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚੋਂ ਕੋਈ ਨਜ਼ਰ ਨਹੀਂ ਆਇਆ ਵੀ ਉਹ ਪੁਲਿਸ ਨੇ ਫੜ ਕੇ ਅੰਦਰ ਕਰਤਾ ਜਾਂ ਉਹਨਾਂ ਦੀ ਪ੍ਰਾਪਰਟੀ ਪਲੱਗ ਕਰਤੀ। ਵੀ ਇਦਾਂ ਦਾ ਤਾਂ ਕੋਈ ਨਜ਼ਰ ਹੀ ਨਹੀਂ ਆ ਰਿਹਾ। ਆ ਐਸਐਸਪੀ ਸਾਹਿਬ ਹੁਣ ਉਰੇ ਭੌਂਸੀ ਦੇ ਚੌਂਕ ਦੇ ਵਿੱਚ ਆ ਕੇ, ਇੱਕ ਦੋ ਘਰਾਂ ਦੇ ਵਿੱਚ ਆ ਕੇ ਚੈੱਕ ਕਰਕੇ ਉਦਾਂ ਚਲੇ ਗਏ ਨੇ, ਪਰ ਜਿੱਦਾਂ ਡਿਊਟੀ ਬਣਦੀ ਆ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਉਦਾਂ ਦੀ ਜਿਹੜੀ ਪੁਲਿਸ ਦੀ ਕਾਰਵਾਈ ਆ ਉਹ ਸ਼ਹਿਰ ਦੇ ਵਿੱਚ ਉਦਾਂ ਨਹੀਂ ਹੋ ਰਹੀ। ਪਰ ਨਸ਼ਾ ਤਾਂ ਹੁਣ ਤੁਸੀਂ ਆਲੇ ਦਾਲੇ ਦੇਖੋ, ਇਹ ਤਾਂ ਪੀਣ ਵਾਲੇ ਨੇ ਜਿਹੜੇ, ਉਹਨਾਂ ਨੂੰ ਜਿੰਨਾ ਮਰਜ਼ੀ ਫੜ ਕੇ ਉਹ ਕਰੀ ਜਾਵੋ, ਪਰ ਜਿਹੜੇ ਕਰੋੜਾਂ ਦੀਆਂ ਪ੍ਰਾਪਰਟੀਆਂ ਬਣਾ ਗਏ, ਉਹਨਾਂ ਦਾ ਅੱਜ ਤੱਕ ਕੁਝ ਨਹੀਂ ਹੋਇਆ।
ਅੱਛਾ, ਉਰੇ ਭੁੰਮਸੀ 'ਚ ਸੱਤਵੀਂ ਅੱਠਵੀਂ ਵਾਰ ਸਟਿੰਗ ਆਪਰੇਸ਼ਨ ਹੋਇਆ ਹੈ। ਹੁਣ ਤੱਕ ਪੁਲਿਸ ਨੂੰ ਉਹਨਾਂ ਕੋਲ ਲੱਭਿਆ ਕੁਝ ਨਹੀਂਗਾ।
ਮੈਂ ਉਹ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਜਿਹੜੇ ਪੀਣ ਵਾਲੇ ਨੇ ਵਿਚਾਰੇ ਛੱਡ ਹੀ ਨਹੀਂ ਸਕਦੇ, ਉਹਨਾਂ ਨੂੰ ਹੀ ਫੜ ਕੇ ਜਾਂ ਉਹਨਾਂ ਦੇ ਘਰਾਂ ਦੀਆਂ ਤਲਾਸ਼ੀਆਂ ਲੈ ਕੇ ਇੱਥੋਂ ਚਲੇ ਜਾਂਦੇ ਨੇ। ਵੀ ਜਿਹੜੇ ਵੱਡੀਆਂ ਮੱਛੀਆਂ ਨੇ, ਜਿਨ੍ਹਾਂ ਨੇ ਬੂਟੇ ਲਾਏ ਹੋਏ ਨੇ, ਉਹਨਾਂ ਤੇ ਕੋਈ ਵੀ ਅਸਰ ਨਹੀਂ ਹੈਗਾ।
ਸ਼ਹਿਰ ਦੇ ਵਿੱਚ ਇੱਥੇ ਭੁੰਮਸੀ ਚੌਂਕ 'ਚ ਕਿਉਂ ਬਾਰ-ਬਾਰ ਮਾਰੀ ਜਾਂਦੇ ਆ? ਹੋਰ ਏਰੀਆ 'ਚ ਕਿਉਂ ਨਹੀਂ ਜਾ ਰਹੇ?
ਇਹ ਹੁਣ ਪੁਲਿਸ ਨੂੰ ਪਤਾ ਵੀ ਇੱਥੇ ਬਾਰ-ਬਾਰ ਕਿਉਂ ਆਉਂਦੀ ਆ। ਸ਼ਹਿਰ ਦੇ ਵਿੱਚ ਕਿਤੇ ਇਕੱਲਾ ਭੌਂਸੀ 'ਚ ਹੀ ਥੋੜੀ ਨਸ਼ਾ ਵਿਕਦਾ ਗਾ ਜਾਂ ਇੱਥੇ ਪੀਂਦੇ ਨੇ। ਸ਼ਹਿਰ ਦੇ ਆਲੇ ਦਾਲੇ ਸਾਰੇ ਆਪਾਂ ਦੇਖਦੇ ਆ ਵੀ ਜਿੱਧਰ ਨੂੰ ਮਰਜ਼ੀ ਲੰਘ ਜਾਓ ਵੀ ਕਿਵੇਂ ਜਿਹੜਾ ਨਸ਼ੇ ਵਾਲੇ ਨੇ ਫਿਰਦੇ ਨੇ ਉਦਾਂ। ਪਰ ਇੱਕ ਚੀਜ਼ ਜ਼ਰੂਰ ਆ ਅਸੀਂ ਦੇਖੀ ਆ, ਸਾਡੇ ਉਰੇ ਦੇ ਸੀਏ ਦੇ ਜਿਹੜੇ ਇੰਚਾਰਜ ਨੇ ਮਾਹੌਰਾਣੇ ਦੇ, ਉਹਨਾਂ ਦੀ ਐਕਟੀਵਿਟੀ ਅਸੀਂ ਜ਼ਰੂਰ ਸ਼ਹਿਰ ਦੇ ਵਿੱਚ ਦੇਖੀ ਆ ਵੀ ਉਹ ਜਦ ਗਸ਼ਤ ਕਰਦੇ ਨੇ ਤਾਂ ਇਹ ਪੀਣ ਵਾਲੇ ਵੀ ਸਾਰੇ ਸ਼ਹਿਰ ਤੋਂ ਬਾਹਰ ਭੱਜ ਜਾਂਦੇ ਨੇ, ਵੀ ਉਹ ਕੋਈ ਇੱਥੇ ਇਦਾਂ ਨਜ਼ਰ ਨਹੀਂ ਆਉਂਦੇ। ਉਹਨਾਂ ਦੀ ਜਿਹੜੀ ਟੀਮ ਗਸ਼ਤ ਕਰਦੀ ਆ, ਉਹਨਾਂ ਦੀ ਐਕਟੀਵਿਟੀ ਆ ਜਿਹੜੀ ਉਹ ਵਧੀਆ ਚੰਗੀ ਆ।
ਜਦੋਂ ਦੇ ਐਸਐਸਪੀ ਆਏ ਨੇ, ਉਹਨਾਂ ਬਾਰੇ ਕੀ ਕਹਿਣਾ ਤੁਹਾਨੂੰ?
ਉਹ ਮੈਂ ਤਾਂ ਅੱਜ ਆਹ ਪਹਿਲੇ ਦਿਨ ਹੀ ਭੁੰਮਸੀ ਦੇ ਵਿੱਚ ਹੀ ਉਹਨਾਂ ਦੇ ਆਹ ਦੋ ਘਰਾਂ ਦੀ ਚੈਕਿੰਗ ਦੇਖੀ ਆ, ਪਰ ਬਹੁਤ ਜ਼ਿਲ੍ਹਿਆਂ ਦੇ ਵਿੱਚ ਜੋ ਮੁੱਖ ਮੰਤਰੀ ਦਾ ਹੁਕਮ ਆ, ਵੱਡੇ ਮਗਰਮੱਛਾਂ ਦੇ ਘਰ ਢਾਹੇ ਗਏ ਨੇ, ਪਰ ਉਹ ਸਾਡੇ ਸ਼ਹਿਰ 'ਚ ਉਦਾਂ ਦਾ ਦੇਖਣ ਨੂੰ ਨਹੀਂ ਮਿਲਿਆ।
ਮਲੇਰਕੋਟਲੇ ਕੋਈ ਘਰ ਢਾਹਿਆ ਨਹੀਂ ਗਿਆ?
ਨਹੀਂ, ਦੇਖੇ ਹੀ ਨਹੀਂ ਅਸੀਂ ਕੋਈ ਸ਼ਹਿਰ ਦੇ ਵਿੱਚ ਵੀ ਵੱਡੀਆਂ ਮੱਛੀਆਂ। ਤੁਸੀਂ ਪ੍ਰੈਸ ਵਾਲੇ ਤਾਂ ਸਾਰੇ ਜਾਣਦੇ ਹੋ ਵੀ ਕਰੋੜਾਂ ਰੁਪਈਆਂ ਦੀਆਂ ਕੋਠੀਆਂ ਬਣਾਈ ਬੈਠੇ ਨੇ ਜਿਹੜੇ ਲੋਕ। ਸਾਡੇ ਐਮਸੀਆਂ ਨੇ ਬਹੁਤ ਨੇ ਪੁਲਿਸ ਨੂੰ ਲਿਖ ਕੇ ਵੀ ਨਾਂ ਵੀ ਦੱਸੇ ਹੋਏ ਨੇ, ਪਰ ਪੁਲਿਸ ਉਦਾਂ ਦੀ ਨਹੀਂ ਕਾਰਵਾਈ ਕਰਦੀ ਹੈ ਜੀ।
ਬਹੁਤ ਜ਼ਿਆਦਾ ਵਿਕਦਾ ਸੀ ਵੀਰੇ, 20-25 ਮੁੰਡੇ ਆਏ ਰਹਿੰਦੇ ਹੁੰਦੇ ਸੀ ਉਰੇ। ਹਰ ਬਾਤ ਉਰੇ ਰੌਣਕ ਲੱਗੀ ਰਹਿੰਦੀ ਸੀ, ਲੇਕਿਨ ਜਿੱਦਣ ਦਾ ਪੁਲਿਸ ਨੇ ਪਾਇਆ ਇੱਥੇ ਸਾਰਾ ਉਹ ਹੋ ਗਿਆ।
ਕਿਹੜਾ ਏਰੀਆ ਪੈਂਦਾ ਹੈ ਤੁਹਾਡਾ ਜੀ?
ਭੁੰਸੀ ਪੈਂਦਾ ਜੀ, ਮਹੱਲਾ ਭੁੰਸੀ ਮਲੇਰ ਮਲੇਰਕੋਟਲਾ।
ਕੀ ਲੱਗਦਾ, ਨਸ਼ਾ ਹੁਣ ਉਰੇ ਘਟ ਗਿਆ, ਬੰਦ ਹੋ ਗਿਆ ਲਗਭਗ?
ਘਟ ਗਿਆ, ਹਾਂ ਵੀਰੇ, ਬਿਲਕੁਲ ਬੰਦ ਹੋ ਗਿਆ। ਜਿਹੜੇ ਮੁੰਡੇ ਕਰਦੇ ਦੀ ਬੇਇੱਜ਼ਤੀ, ਉਹ ਵੀ ਸੁਧਰ ਗਏ।
ਪੁਲਿਸ ਦਾ ਬਾਰ-ਬਾਰ ਆਉਣ ਤੇ ਅਸਰ ਹੋਇਆ?
ਅਸਰ ਸਾਰੇ ਹੀ ਅਸਰ ਹੋਇਆ ਵੀਰੇ। ਜਿਸ ਦਿਨ ਇਹ ਪਹਿਲੀ ਵਾਰ ਆਏ ਸੀ, ਉਦੋਂ ਦੀ ਅਸਰ ਸਟਾਰਟ ਹੋਣ ਲੱਗ ਗਿਆ ਸੀ। ਵਿੱਚ ਦੀ ਫੇਰ ਲੱਗ ਗਈ ਦੀ, ਫੇਰ ਇਹਨਾਂ ਨੇ ਪਾਇਆ ਉੱਤਾ, ਫੇਰ ਸਾਰਾ ਵੀਰੇ ਹੁਣ ਫਾਈਨਲ ਹੋ ਗਿਆ।
ਮਹੱਲੇ ਵਾਲਿਆਂ ਨੇ ਵੀ
ਹਾਂ, ਮਹੱਲੇ ਵਾਲਿਆਂ ਨੇ ਵੀਰੇ ਸਾਰਿਆਂ ਨੇ ਉੱਤਾ ਚੱਕਿਆ, ਤਾਂ ਹੀ ਵੀਰੇ ਉਰੇ ਰੌਣਕ ਆਈ ਆ। ਨਹੀਂ ਉਰੇ ਰੌਣਕ ਆਉਣ ਦਾ ਤਾਂ ਕੋਈ ਵਕਤ ਨਹੀਂ ਸੀ। ਮੈਂ ਖੁਦ ਵੀ ਘਰ ਵੇਚਣ ਨੂੰ ਤਿਆਰ ਹੋ ਗਿਆ ਸੀ ਵੀਰੇ ਉਰੋਂ, ਵੀ ਉਰੇ ਮਹੱਲੇ 'ਚ ਰਹਿਣ ਦਾ ਕੋਈ ਫਾਇਦਾ ਨਹੀਂ, ਲੇਕਿਨ ਹੁਣ ਮੈਂਨੇ ਹਾਲਾਤ ਦੇਖੇ ਨੇ ਵੀਰੇ, ਇੱਥੇ ਬਹੁਤ ਬਿਲਕੁਲ ਸਹੀ ਹੈ।
ਉਸ ਨੂੰ ਹੁਣ ਇੱਕ ਮਹੀਨਾ ਹੋ ਚੱਲਿਆ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਚੱਲ ਰਿਹਾ। ਸਾਰੇ ਸੀਨੀਅਰ ਅਫਸਰ ਸਾਰੇ ਫੀਲਡ 'ਚ ਨੇ ਪੂਰੇ ਪੰਜਾਬ ਦੇ। ਤੇ ਹੁਣ ਤੁਸੀਂ ਵੀ ਦੇਖਿਆ ਵੀ ਲੋਕੀ ਵੀ ਆਪ, ਲੋਕਾਂ ਦਾ ਵਿਸ਼ਵਾਸ ਬਣਿਆ ਪੁਲਿਸ ਤੇ, ਲੋਕੀ ਆਪ ਇਨਫੋਰਮੇਸ਼ਨ ਦਿੰਦੇ ਆ। ਤੇ ਜਿਹੜਾ ਇਹ ਭੁੰਸੀ ਮਹੱਲਾ ਸੀ, ਜਿਵੇਂ ਇੱਥੇ ਅੱਗੇ ਬਹੁਤ ਬਦਨਾਮ ਮਹੱਲਾ ਸੀ, ਹੁਣ ਲੋਕੀ ਆਪ ਖੁਸ਼ ਨੇ, ਲੋਕੀ ਵੀ ਖੁਸ਼ ਨੇ ਵੀ ਹੁਣ ਅਸੀਂ ਇੱਥੇ ਦੁਬਾਰਾ ਤੋਂ ਰਹਿਣਾ ਚਾਹੁੰਦੇ ਹਾਂ। ਪਹਿਲੇ ਕਈ ਲੋਕ ਘਰ ਛੱਡਣ ਨੂੰ ਤਿਆਰ ਹੋ ਗਏ ਸੀਗੇ। ਸੋ ਇਸੇ ਤਰ੍ਹਾਂ ਹੀ ਲੋਕਾਂ ਦਾ ਜੇ ਸਹਿਯੋਗ ਰਹੂਗਾ ਤੇ ਪੁਲਿਸ ਦਾ ਸਾਥ ਦੇਣਗੇ ਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਏਰੀਆ ਹੈਗਾ ਨਸ਼ਾ ਮੁਕਤ ਬਣੇ ਤੇ ਇਹਨਾਂ ਦੇ ਬੱਚਿਆਂ ਦਾ ਵਧੀਆ ਫਿਊਚਰ ਬਣੇ।
ਕੀ ਲੱਗਦਾ, ਇਸ ਏਰੀਏ ਦੇ ਬੰਦਿਆਂ ਨੇ ਸਰ ਨਸ਼ਾ ਵੀ ਛੱਡਿਆ?
ਨਸ਼ਾ ਵੀ ਛੱਡਿਆ, ਕਈ ਹੁਣ ਚੰਗਾ ਕੰਮ ਕਰਨ ਲੱਗੇ, ਕੋਈ ਸਬਜ਼ੀ ਵੇਚ ਰਿਹਾ, ਕੋਈ ਸਕੂਲਾਂ 'ਚ ਕਿਤੇ ਪੀਅਨ ਲੱਗਿਆ, ਕੋਈ ਕਿਤੇ ਲੱਗਿਆ। ਸੋ ਸਾਰੇ ਮੈਂ ਤਾਂ ਇਹੀ ਕਹੂੰਗਾ ਵੀ ਇਦਾਂ ਹੀ ਆਪਣੇ ਆਪ ਨੂੰ ਸੁਧਾਰਨ ਤੇ ਕਿਉਂਕਿ ਇੱਕੋ ਜੀਵਨ ਮਿਲਦਾ, ਉਹਨੂੰ ਆਪਾਂ ਚੰਗੇ ਪਾਸੇ ਲਾਈਏ।